ਕਹਿੰਦੇ ਜੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕੋਲ ਇਸ ਵੇਲੇ ਰਿਲਾਇੰਸ ਕੰਪਨੀ ਦੇ ਪੰਜਾਬ 'ਚ ਦੋ ਪੈਟਰੋਲ ਪੰਪ ਨੇ। ਬਾਦਲ ਪਰਿਵਾਰ ਦਾ ਜ਼ਿਲ੍ਹਾ ਮੁਕਤਸਰ ਵਿੱਚ ਪਿੰਡ ਰੁਪਾਣਾ ਕੋਲ ਰਿਲਾਇੰਸ ਪੰਪ ਹੈ ਤੇ ਇਸੇ ਤਰ੍ਹਾਂ ਦੂਸਰਾ ਪੰਪ ਬਠਿੰਡਾ ਜ਼ਿਲ੍ਹੇ ਦੇ ਪਿੰਡ ਡੂਮਾਂਵਾਲੀ ਕੋਲ ਹੈ। ਠੀਕ ਹੈ, ਡੂਮਾਂਵਾਲੀ ਕੋਲ ਇਸ ਰਿਲਾਇੰਸ ਪੰਪ ਤੇ ਕਿਸਾਨਾਂ ਨੇ ਧਰਨਾ ਦਿੱਤਾ ਹੋਇਆ। ਉਗਰਾਹਾਂ ਗਰੁੱਪ ਵੱਲੋਂ ਇੱਥੇ ਧਰਨਾ ਜਾਰੀ ਹੈ। ਕਿਸਾਨਾਂ ਨੇ ਅੱਜ ਪੰਜਾਬ ਵਿੱਚ 15 ਤੇਲ ਪੰਪਾਂ ਤੇ ਧਰਨਾ ਦਿੱਤਾ। ਲੰਘੇ ਕੱਲ੍ਹ ਦੀ ਉਹ ਖਬਰ ਦੱਸ ਰਹੇ ਨੇ ਕਿ ਕੱਲ੍ਹ 15 ਤੇਲ ਪੰਪਾਂ ਤੇ, ਜਿਹੜੇ ਰਿਲਾਇੰਸ ਕੰਪਨੀ ਨਾਲ ਸੰਬੰਧਿਤ ਨੇ। ਬਾਦਲ ਪਰਿਵਾਰ ਦੇ ਇਹਨਾਂ ਤੇਲ ਪੰਪਾਂ ਤੋਂ ਕਿਸਾਨ ਵੀ ਹਾਲੇ ਤੱਕ ਅਣਜਾਣ ਸਨ। ਹੁਣ ਇਹ ਗੱਲ ਸਾਹਮਣੇ ਆਉਣ ਲੱਗੀ ਹੈ ਕਿ ਲਓ ਭਾਈ, ਦੋ ਪੰਪ ਤਾਂ ਪੰਜਾਬ 'ਚ ਰਿਲਾਇੰਸ ਕੰਪਨੀ ਦੇ ਬਾਦਲ ਟੱਬਰ ਲਈ ਬੈਠਾ। ਪੇਂਡੂ ਵਿਕਾਸ ਮੰਤਰੀ, ਕਾਂਗਰਸ ਆ ਜਾਓ ਜੀ ਹੁਣ। ਕਾਂਗਰਸ ਦੇ ਪੇਂਡੂ ਵਿਕਾਸ ਮੰਤਰੀ ਤ੍ਰਿਪਤਇੰਦਰ ਬਾਜਵਾ ਦਾ ਮੁੰਡਾ ਰਵੀ ਬਾਜਵਾ, ਉਹਦੇ ਕੋਲ ਵੀ ਰਿਲਾਇੰਸ ਦਾ ਪੰਪ ਹੈ ਜੀ। ਇਸ ਲਈ ਕੋਈ ਘੱਟ ਨਹੀਂ ਭਾਈ, ਸਭ ਇੱਕੋ ਥੈਲੀ ਦੇ ਚੱਟੇ ਵੱਟੇ ਨੇ। ਕੱਥੂ ਨੰਗਲ ਦੇ ਵਿੱਚ ਰਵੀ ਬਾਜਵਾ ਦੇ ਕੋਲ ਰਿਲਾਇੰਸ ਕੰਪਨੀ ਦਾ ਪੈਟਰੋਲ ਪੰਪ ਆ, ਜਿਹੜੇ ਤ੍ਰਿਪਤਇੰਦਰ ਬਾਜਵਾ ਦੇ ਪੁੱਤਰ ਜੀ ਨੇ ਜੀ। ਲਓ ਜੀ, ਸਾਬਕਾ ਮੰਤਰੀ ਨੇ ਰਮਨ ਭੱਲਾ, ਇਹਨਾਂ ਦੇ ਟੱਬਰ ਕੋਲ ਵੀ ਗੁਰਦਾਸਪੁਰ ਦੇ ਪਿੰਡ ਸਰਨਾ ਵਿੱਚ ਰਿਲਾਇੰਸ ਦਾ ਪੰਪ ਹੈ। ਸਾਬਕਾ ਮੁੱਖ ਸੰਸਦੀ ਸਕੱਤਰ ਰਹੇ ਨੇ ਮੰਤਾਰ ਸਿੰਘ ਬਰਾੜ, ਇਹਨਾਂ ਕੋਲ ਵੀ ਭਗਤਾ ਭਾਈ ਕੇ ਵਿਖੇ ਰਿਲਾਇੰਸ ਦੇ ਪੰਪ ਦੀ ਡੀਲਰਸ਼ਿਪ ਆ। ਸੋ ਇਹ ਚਰਨਜੀਤ ਭੁੱਲਰ ਦੀ ਖਾਸ ਰਿਪੋਰਟ ਜਿਹੜੀ ਅੱਜ ਟ੍ਰਿਬਿਊਨ ਅਖਬਾਰ 'ਚ ਪ੍ਰਕਾਸ਼ਿਤ ਆ, ਮੈਂ ਉਹ ਤੁਹਾਡੇ ਲਈ ਇਸ ਲਈ ਲੈ ਕੇ ਆਇਆ ਕਿ ਤਾਂ ਕਿ ਇੱਕ ਚਿਹਰਾ ਸਾਫ਼ ਹੋ ਜਾਵੇ ਕਿ ਭਾਈ ਸਾਰੇ ਲੀਡਰ ਲੋਕਾਂ ਨੂੰ ਕਿਵੇਂ ਮੂਰਖ ਬਣਾ ਰਹੇ ਨੇ, ਲੋਕਾਂ ਨੂੰ ਕਿਵੇਂ ਬੇਵਕੂਫ ਬਣਾ ਰਹੇ ਨੇ, ਆਪਣੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਦੇ ਨੇ ਤੇ ਇਹ ਕੰਪਨੀਆਂ ਦੇ ਝੋਲੀ ਚੁੱਕ ਪਹਿਲਾਂ ਬਣ ਚੁੱਕੇ ਨੇ। ਠੀਕ ਹੈ ਜੀ, ਇਸ ਲਈ ਭਗਤਾ ਭਾਈ ਦੇ ਵਿੱਚ ਮੰਤਾਰ ਸਿੰਘ ਬਰਾੜ ਕੋਲ ਪੰਪ ਆ ਤੇ ਇਸੇ ਤਰ੍ਹਾਂ ਹੋਰ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪੰਥਕ ਆਗੂ ਕਹਾਉਂਦਾ ਆਪਣੇ ਆਪ ਨੂੰ, ਉਹਦੇ ਕੋਲ ਰਿਲਾਇੰਸ ਦਾ ਪੰਪ ਆ। ਮੁਕਤਸਰ ਦੇ ਇੱਕ ਸਾਬਕਾ ਐਮਐਲਏ ਕੋਲ ਰਿਲਾਇੰਸ ਦਾ ਪੰਪ ਦੇ ਵਿੱਚ ਸ਼ੇਅਰ ਨੇ। ਗੜ੍ਹਸ਼ੰਕਰ ਦੇ ਵਿੱਚ ਇੱਕ ਪੁਰਾਣਾ ਅਕਾਲੀ ਲੀਡਰ ਆ ਤੇ ਮੌਜੂਦਾ ਹੁਣ ਕਾਂਗਰਸੀ ਆਗੂ ਆ, ਉਹਦੇ ਕੋਲ ਵੀ ਰਿਲਾਇੰਸ ਦਾ ਪੰਪ ਆ। ਮਾਨਸਾ ਜ਼ਿਲ੍ਹੇ ਦਾ ਇੱਕ ਕਾਂਗਰਸੀ ਆਗੂ ਆ, ਉਹ ਵੀ ਇਹੀ ਤੇਲ ਦਾ ਪੰਪ ਲਈ ਬੈਠਾ ਹੈ। ਹੁਸ਼ਿਆਰਪੁਰ ਦੇ ਰਿਲਾਇੰਸ ਪੰਪ ਡੀਲਰ ਵਿਵੇਕ ਕੁਮਾਰ ਨੇ ਦੱਸਿਆ ਕਿ 2 ਦਿਨਾਂ ਦੌਰਾਨ 50% ਤੇਲ ਕਹਿੰਦੇ ਘਟ ਗਿਆ। ਸੋ ਇਹ ਚਾਹੇ ਅਕਾਲੀਆਂ ਕੋਲ ਹੋਣ, ਚਾਹੇ ਕਾਂਗਰਸੀਆਂ ਕੋਲ ਹੋਣ, ਚਾਹੇ ਪਹਿਲਾਂ ਕਿਸੇ ਹੋਰ ਪਾਰਟੀ 'ਚ ਹੋਣ, ਚਾਹੇ ਕਿਸੇ ਹੋਰ ਦਲ ਨਾਲ ਹੋਣ, ਵੱਖੋ ਵੱਖ ਦਲਾਂ ਦੇ ਪੰਜਾਬ ਦੇ ਲੀਡਰ ਕਿੰਨੇ ਹੀ, ਕਪੂਰਥਲਾ ਜ਼ਿਲ੍ਹੇ ਦੇ ਰਿਲਾਇੰਸ ਪੰਪ ਡੀਲਰ, ਉੱਥੇ ਵੀ ਡੀਲਰਸ਼ਿਪ ਹੈਗੀ ਆ। ਸੋ ਵੱਖੋ ਵੱਖ ਥਾਵਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੇ ਰਿਲਾਇੰਸ ਦੇ ਪੰਪ ਚੱਲ ਰਹੇ ਨੇ, ਉਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਪੰਜਾਬ ਦੇ ਅਕਾਲੀ ਕਾਂਗਰਸੀ ਲੀਡਰਾਂ ਦੀ ਆ। ਜਦੋਂ ਤ੍ਰਿਪਤਇੰਦਰ ਬਾਜਵਾ ਦੇ ਘਰ ਦੇ ਵਿੱਚ ਪੈਟਰੋਲ ਪੰਪ ਦੀ ਡੀਲਰਸ਼ਿਪ ਹੋਵੇ, ਜਦੋਂ ਬਾਦਲ ਪਰਿਵਾਰ ਦੇ ਨਾਂ ਤੇ ਪੰਪਾਂ ਦੀ ਡੀਲਰਸ਼ਿਪ ਹੋਵੇ, ਸੋ ਇੱਥੋਂ ਹਿਸਾਬ ਲਾ ਲਓ ਕਿ ਕਿਵੇਂ ਝੋਲੀ ਚੁੱਕ ਨੇ।